ਵੀਰ ਭਾਤੋਂ ਨਾ ਲਾਉਣਿਆ ਪਾਣੀ ਮੁੱਕ ਰਿਹਾ ਕੋਈ ਦੋ ਲਾਵਾ ਨਹੀਂ ਛੋਡੇ ਕੋਲੇ 15 ਸਾਲ ਦਾ ਪਾਣੀ ਆ ਥੱਲੇ ਵੀ ਇਧਰ ਵੀ ਲਾਵਾ ਛੋਡੇ ਮਾਰੇ ਆ ਸਾਨੂੰ 12 ਸਾਲ ਹੋ ਗਏ ਮੈਨੂੰ ਇਹ ਗੱਲ ਬੋਲਦਿਆਂ ਵੀ ਪਾਣੀ ਮੁੱਕ ਜੂ ਪਾਣੀ ਮੁੱਕ ਜੂ ਸਾਡਾ ਦਾ ਟੀੜੋਂ ਲੋਕ ਮੰਨਣ ਨੂੰ ਤਿਆਰ ਨਹੀਂ ਐਸ ਕੀ ਮੜਾ ਮੋਟਾ ਕਰਦੇ ਜੂੰ ਸਰਕੇ ਦੋ ਦੋ ਟੋਟੇ ਇਕੱਠੇ ਪਾ ਦੇ ਤੁਸੀਂ ਮੋਟਰਾਂ ਦਾ ਪਾਇਆ ਕਿ ਨਹੀਂ ਪਾਇਆ ਬਈ ਜਿਹੜੇ ਖੇਤੀਬਾੜੀ ਕਰਦੇ ਆ ਪਾਣੀ ਥੱਲੇ ਗਿਆ ਕਿ ਨਹੀਂ ਗਿਆ ਥੋੜੇ ਸ਼ਾਇਦ ਅਸਰ ਨਾ ਗਿਆ ਹੋਵੇ ਸਾਨੂੰ ਨਹੀਂ ਪਤਾ ਨੇੜੇ ਦਰਿਆ ਵਗਦਾ ਔਰ ਬਾਕੀ ਪੰਜਾਬ ਦੇ ਵਿੱਚ ਮੇਰਾ ਪਿੰਡ ਵੀ ਨਹਿਰ ਦੇ ਉੱਤੇ ਆ ਮੇਰੇ ਪਿੰਡ ਵੀ 20 ਫੁੱਟ ਪਾਣੀ ਪੰਜਾਂ ਮਹੀਨਾਂ ਚੋਂ ਨਾਲ ਲੱਗਣ ਦੇ ਸਮੇਂ ਤੋਂ ਥਰੇ ਚੱਲ ਗਿਆ ਉਹ ਮੈਂ ਇੱਥੇ ਗੱਲ ਕਰਦਾ ਜਿੰਨੇ ਵੀ ਆ ਚੇਨੇ ਆਰ ਕੇ ਹੋਰ ਮੇਰੇ ਨਿੱਕਰ ਨੇ ਮੁੰਡੇ ਥੋੜੇ ਇਲਾਕੇ ਦੇ ਪਿੰਡਾਂ ਦੇ ਮੈਂ ਕਿਹਾ ਬਾਈ ਯਾਰ ਕਿਵੇਂ ਲੱਗਦਾ ਸੁਰਦਾ ਇਲਾਕਾ ਹੱਲ ਨਹੀਂ ਰਿਹਾ ਕਹਣਾ ਭਈ ਇਹ ਤਾਂ ਮੁਸ਼ਕਲ ਆ 10 ਕਰੋੜ ਦਾ ਕਿੱਲਾ ਹੋ ਗਿਆ ਇਹਨਾਂ ਨੇ ਕਿਹ ਰਣਾ 10 ਕਰੋੜ ਦਾ ਕਿੱਲਾ ਵੇਚ ਕੇ ਜਦੋਂ ਮੰਨ ਲਿਆ ਲੁਧਿਆਣੇ ਰਹਿਣ ਲੱਗ ਜੋਂਗੇ ਉਹਦੇ ਵੱਡਾ ਜ਼ਰਾ ਮੈਲ ਮੂਲ ਤਾਂ ਤੁਸੀਂ ਕੀ ਪਾਉਣਾ ਕੁੱਪੜਾਂ ਦੇ ਫੁੱਟਾਂ 'ਚ ਰਹੀ ਜਾਂਦੇ ਹੋ ਮੈਂ ਦੇਖਿਆ ਆਹੋ ਜਿੰਨੇ ਆਪਣਾ ਬਣਾਈ ਬੈਠੇ ਆ ਕੀ ਕਹਿੰਦੇ ਉਹਨਾਂ ਨੂੰ ਪਲਾਨ ਜੇ ਉਹ ਸਾਰੇ ਇਥੋਂ ਪਿੰਡਾਂ ਦੀਆਂ ਜ਼ਮੀਨਾਂ ਵੇਚ ਕੇ ਪਿੰਡਾਂ ਦੇ ਘਰ ਛੱਡ ਕੇ ਜਾਂ ਪਿੰਡਾਂ ਦੇ ਘਰ ਕਿਰਾਇਆ ਤੇ ਦੇ ਗਏ ਤੇ ਰਹਿਣ ਲੱਗ ਗਏ ਆ ਕੁੱਕੜਾਂ ਦੇ ਖੁਦਿਆਂ ਜਾ ਕੇ ਚਲੋ ਮੰਨ ਲਿਆ ਤੁਸੀਂ ਉੱਥੇ ਰਹਿ ਪੋਗੇ ਇਹ ਰਜਾਬ ਤੋਂ ਵੱਜੋਗੇ ਭਾਈ ਆ ਆ ਪੀਨੇ ਹੋ ਤੁਸੀਂ ਆਹਾ ਆ ਮੇਰੇ ਕੋਲੇ ਬੋਤਲ ਆਹੀ ਪੀ ਲੋਗੇ ਵੱਦ ਤੋਂ ਵੱਦ ਅੱਜ ਇੱਥੇ 10 ਰੁਪਈਆ ਦੀ ਆ 20 ਰੁਪਈਆ ਦੀ ਉੱਥੇ ਤੁਸੀਂ ਇਹ 500 ਵਾਲੀ ਲੈ ਕੇ ਪੀ ਲੋਗੇ 1000 ਵਾਲੀ ਲੈ ਕੇ ਪੀ ਲੋਗੇ ਇਹ ਪਾਣੀ ਜਿਹੜਾ ਲੋੜੀ ਦੇ ਤਾਪਤੀ ਹੈ ਜਿਹੜੇ ਸਰੀਰ ਨੂੰ ਲੋੜੀ ਦੇ ਆ ਉਹ ਕੱਢ ਹੀ ਦਿੰਦੇ ਆ ਆ ਜਿੰਨੇ ਜੋੜਜਾਰ ਥੋੜੇ ਦੁਖਣ ਲੱਗ ਗਏ ਗੋਡੇ ਮੋਡੇ ਜਿੰਨੇ ਦੁਖਣ ਲੱਗ ਗਏ ਨਿਗਾਹ ਘਟਨੀ ਸ਼ੁਰੂ ਹੋ ਗਈ ਕੰਨਾਂ ਨੂੰ ਸੁਣਨੋ ਘਟ ਲੱਗ ਗਿਆ ਆ ਸੋ ਆ ਪਾਣੀਆ ਕਰਕੇ ਆ ਅਜਾ ਆਪਾਂ ਕਹਿੰਦੇ ਆ ਆਰੋ ਲਵਾ ਲਓ ਜੀ ਹੁਣ ਤੁਸੀਂ ਜਿਹੜੇ ਮਰਜ਼ੀ ਡਾਕਟਰ ਨੂੰ ਬੁਖਸ ਲੋ ਉਹ ਕੋਹ ਆਰੋ ਦਾ ਪਾਣੀ ਠੀਕ ਨਹੀਂ ਪਾਈ ਤੇ ਮਿੰਦਰ ਨੂੰ ਨਹੀਂ ਹੈਗੇ ਇਹ ਕੱਟਾਂ ਦੀ ਘਾਟ ਹੈ ਠੀਕ ਨਹੀਂ ਤੁਸੀਂ ਧਰਤੀ ਵਾਲਾ ਪਾਣੀ ਪੀਓ ਸਾਨੂੰ ਕੁਦਰਤ ਨੇ ਜਿਹਨੇ ਪ੍ਰਮਾਤਮਾ ਨੇ ਵਹਿਗੂ ਨੇ ਜਿਹਨੇ ਦੁਨੀਆ ਸਾਜੀ ਆ ਜਦੋਂ ਬੰਦਾ ਇੱਥੇ ਆਇਆ ਬੰਦੇ ਦੇ ਖਾਣ ਪੀਣ ਲਈ ਸਾਰੀਆਂ ਵਸਤੂਆਂ ਉਹਨੇ ਦਿੱਤੀਆਂ ਨੇ ਜਿਹੜਾ ਕੀ ਅਸੀਂ ਆਪਣੇ ਤੌਰ ਤੇ ਬਣਾ ਕੇ ਖਾਣਾ ਸ਼ੁਰੂ ਕਰਤਾ ਜਾਂ ਪੀਣਾ ਸ਼ੁਰੂ ਕਰਤਾ ਉਹ ਸਾਨੂੰ ਜਿਉਂਦਾ ਨਹੀਂ ਰੱਖੂਗਾ ਬਾਈ ਮਾਦਾ ਸਾਡੀ ਸੋਚ ਕੇ ਹੈਰਾਨ ਆ ਯਾਰ 500 ਰਾਤ ਦੀ ਗੱਲ ਹੈ ਭਰਾਜਪਿੰਡ ਕੋ ਬੱਡਾ ਪਿੰਡਾ ਪੰਜਾਬ ਦਾ ਅਸੀਂ ਉੱਥੇ ਕੋ ਵਿਆਹ ਸੀਗੇ ਰਾਤ ਨੂੰ ਜੱਗ ਤੇ ਵਾਗੇ ਮੈਂ ਸੋਚਾ ਲੰਬੀ ਪਾਣੀਆਂ ਦੇ ਮੁੱਦੇ ਤੇ ਇੱਕ ਨੌਜਵਾਨ ਮੁੰਡਾ ਕਹਿੰਦਾ ਰਹੀ ਮੀ ਲੋਕ ਰੌਲਾ ਪਾਈ ਜਾਂਦਾ ਥੋੜੇ ਬਲ ਕੇ ਉੱਠ ਕੇ ਕਿੱਡੀ ਗੱਲ ਐ ਆ ਮੁੰਡਾ ਲੈ ਕੇ ਪਾਣੀ ਪੀ ਲੋ ਅੱਗੇ ਵੀ ਲੋਕ ਪੀਂਦੇ ਹੀ ਐ ਕੋਲੀਏ ਕਮਜੋਰ ਕਰ ਰੱਖਾ ਕਹਿੰਦਾ ਛੇੜਾ ਗੱਲ ਵੀ ਠੀਕ ਐ ਨਾ ਐਵੇਂ ਰੌਲਾ ਪਾਉਂਦਾ ਪਾਣੀ ਧਿਆਰ ਕਰਤਾ ਯਾਰ ਕਰਤਾ ਜਿਹੜਾ ਪਾਣੀ ਤਾਂ ਸਹੀ ਦਾ ਵਗ ਜਾਂਦਾ ਥੋੜਾ ਪਾਣੀ ਵੀ ਸਾਫ਼ ਹੋ ਜਾਂਦਾ ਇਹ ਗੱਲਾਂ ਛੋਟੇ ਦਰਿਆਵਾਂ 'ਚ ਨਹੀਂ ਯਾਰ ਪਾਉਂਦੇ ਬੋਰ ਕਰਕੇ ਫੈਕਟਰੀਆਂ ਵਾਲੇ ਬੋਰ ਕਰਕੇ ਵੀ ਸਿੱਧਾ ਪਾਣੀ ਪਾ ਰਹੇ ਆ ਉਸਦਾ ਪਤਣ ਦੇ ਵਿੱਚ ਯਾਰ ਪਾਈ ਜਾਂਦੇ ਆ ਕੈਮੀਕਲ ਪਾਈ ਜਾਂਦੇ ਆ ਬੱਚਾ ਕਿੱਥੋਂ ਆ ਤੁਹਾਡਾ ਆਹਦੀ ਪਿੰਡ ਆ ਤੁਸੀਂ ਸਾਰੇ ਪਿੰਡ ਵਾਲੇ ਆਪਣੇ ਪਾਣੀ ਚੈੱਕ ਕਰਾ ਲਿਓ ਤੁਹਾਡੇ ਸਾਰੇ ਪਾਣੀ ਦੇ ਵਿੱਚ ਜ਼ਹਿਰ ਆ ਤੁਹਾਡੇ ਸਾਰੇ ਪਾਣੀ 'ਚ ਕੈਮੀਕਲ ਆ ਤੁਹਾਡੇ ਸਾਰੇ ਪਾਣੀ 'ਚ ਯੂਰੇਨੀਅਮ ਕਿੱਥੋਂ ਬਚੋਗੇ ਆ ਆਪਾਂ ਕਹਿੰਦਾ ਜਿੱਤੇ ਨੇ ਜਿਵਾਨੀ ਮਾਰਤੀ ਕਿੱਟਨਾ ਜਲਾ ਵਾਲਾ ਪਾਚੂਗਾ ਸ਼ਰਦੂ ਦਾ ਟੀਕਾ ਨਾ ਲਾਉ ਨਾ ਪਿਉ ਪਾਣੀ ਵੀ ਪੀਣਾ ਛੱਡ ਦੋਗੇ ਪਾਣੀ ਦਾ ਆਪਾਂ 24 ਘੰਟੇ ਵਰਤ ਲਿਆ ਤਰ ਝੋਟ ਕੇ ਚਾਹ ਕੋ ਲੈ ਕੇ ਆਟਾ ਗੁੰਨਦਿਆਂ ਦਾਲ ਸਬਜ਼ੀ ਪਾਣੀ ਨਾਲ ਫਸਲਾਂ ਨੂੰ ਪਿਉਣਾ ਪਾਣੀ ਆ ਆਪ ਪੀਣੇ ਪਾਣੀ ਹੋ ਫਸਲਾਂ ਨੂੰ ਲਾਉਣੇ ਪਾਣੀ ਉਹ ਨਾਲ ਹੀ ਲਾਦਾ ਨਾਲ ਹੀ ਸੀ ਖਾਣੇ ਆ ਤਾਂ ਤੁਸੀਂ ਵਰਨ ਦੱਸੋ ਵੀ ਜੇ ਇਹ ਪਾਣੀ ਬਿਨਾਂ ਜੀਵਨ ਹੀ ਸੰਭੋ ਨਹੀਂ ਹੈਗਾ ਕਿ ਉਹ ਪਾਣੀ ਜ਼ਹਿਰ ਆ ਕੈਮੀ ਕਹਿੰਦਾ ਜਿਹੜੀਆਂ ਮਾਤੇ ਪਟੋਗੇ ਕਿਵੇਂ ਇਹ ਬਹੁਤ ਵੱਡਾ ਸਵਾਲ ਆ ਜਾਂ ਬਸ ਸਾਨੂੰ ਆਂ ਲੱਗਦਾ ਹੈ ਕਿ ਅਸਿਕਰਾ ਰਹਿਣਾ ਐਸੇ ਇਹ ਵੀ ਹਾਲਾਤ ਬਣੇ ਖੜੇ ਆ ਵੀ ਵੇਚੋ ਕਿੱਲਾ ਕੈਨੇਡਾ ਨੂੰ ਅਮਰੀਕਾ ਨੂੰ ਟੱਪ ਜਾਓ ਆਸਟ੍ਰੇਲੀਆ ਟੱਪ ਜਾਓ ਨਿਊਜ਼ੀਲੈਂਡ ਟੱਪ ਜਾਓ ਹੋਣੀ ਛੱਡਣਾ ਉਸੇ ਵੀ ਇਤੂ ਮਾਰੀ ਐ ਇੱਕ ਜਣਾ ਸਰੀ ਸਕੂਲ ਦੇ ਮੋਰੇ ਕੱਟ ਕੈਨੇਡਾ ਤੋਂ ਬਹੁਤ ਵੱਡਾ ਕੱਟ ਕੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ ਕਹਿੰਦਾ ਭਈ ਆ ਕੱਟ ਸਾਡੇ ਪੰਜਾਬੀਆਂ ਦਾ 4-5000 ਬੰਦਾ ਝੰਡੇ ਚੱਕੀ ਬਰਦਾਸਤ ਸਕੂਲ ਦੇ ਪੁਰੇ ਮੈਂ ਇਹ ਕਾਲ ਹੁਣ ਆਇਆ ਸੀ ਕਹਿੰਦਾ ਭਾਈ ਸਾਡੇ ਜਵਾਨਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਐ ਸਕੂਲ ਚ ਪੜਾ ਰਹੇ ਨੇ ਜਵਾਨਾਂ ਨੂੰ ਤੇਰਾ ਕੁੱਤਾ ਬਣਾਉਣ ਨੂੰ ਕੀ ਕਰਦਾ ਤੇਰਾ ਬਿੱਲੀ ਬਣਾਉਣ ਨੂੰ ਕੀ ਕਰਦਾ ਛੋਟੇ ਜਵਾਨਾਂ ਨੂੰ ਪੜਾ ਰਹੇ ਐ ਤੇਰਾ ਗੇਹ ਬਣਾਉਣ ਨੂੰ ਕੀ ਕਰਦਾ ਟੈਂਪੂ ਬਣਾਉਣ ਨੂੰ ਕੀ ਕਰਦਾ ਫਿਰ ਜੇ ਵਕਕਾਰ ਨੂੰ ਭੜਾ ਰਿਹਾ ਤੇ ਸੁਲੰਗੀਵਾਂ ਨੂੰ ਜੀ ਕਰਦਾ ਕੁੜੀ ਨਾਲ ਕੁੜੀ ਵਿਆ ਮੁੰਡੇ ਨਾਲ ਮੁੰਡੇ ਨੂੰ ਵਿਆ ਕਰਾਉਣ ਨੂੰ ਜੀ ਕਰਦਾ ਜੈਂਡਰ ਚੇਂਜ ਕਰਨ ਨੂੰ ਜੀ ਕਰਦਾ ਕਿ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜਾਵੇ ਆ ਸੰਜੇ ਬਾੰਗੜ ਮਸ਼ਹੂਰ ਕਰੈਕਟਰ ਭਾਰਤ ਦਾ ਉਹਦਾ ਕੋਈ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ ਕਿ ਨਾਲ ਮਰਦ ਨੂੰ ਜੀ ਕਰਦਾ ਆਏ ਨਮਸਕਾਰ ਦੁਨੀਆ ਦਾ ਮੀਰ ਬੰਦਾ ਆ ਫੇਸਬੁੱਕਾਂ ਦਾ ਮਾਲਕ ਟਵਿੱਟਰਾਂ ਦਾ ਮਾਲਕ ਫੈਸਪਾ ਦਾ ਮਾਲਕ ਉਹਦਾ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣ ਕੇ ਟੈਂਪੂ ਬਣ ਗਿਆ ਹਸਣ ਵਾਲੀ ਗੱਲ ਨਹੀਂ ਬਾਈ ਇਹ ਇਹ ਦਿਖਾਤਾ ਸਾਡਾ ਤੁਸੀਂ ਭੱਜ ਗਏ ਕਿੱਥੇ ਜਾਣਾ ਬਈ ਯਾਰਾ ਭੱਜੋ ਭੱਜੋ ਛੱਡ ਦਿਓ ਪੰਜਾਬ ਵਿੱਚੋਂ ਜਮੀਨਾ ਜਾਓ ਕੈਨੇਡਾ ਅਮਰੀਕਾ ਦੇਖੋ ਹਾਲਾਤ ਉਹਦੇ ਕੀ ਨੇ ਅਗਲੇ ਹਰ ਮੁੰਡਾ ਰਾਜਵੀਰ ਮੈਨੂੰ ਪਰसों ਰਾਤ ਨੂੰ ਘੰਟਾ ਰੋਈ ਕੇ ਫੋਨ ਤੇ ਗੱਲ ਕਰਕੇ ਕਹਿੰਦਾ ਭਈਓ ਹੱਥ ਬਣਾ ਲਾਓ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਕੱਲੀਆਂ ਇੰਗਲੈਂਡ ਚ ਸਾਡੀਆਂ ਕੁੜੀਆਂ ਸੜਕਾਂ ਤੇ ਆਇਆਂ ਖੜੀਆਂ ਹੁੰਦਾਂ ਨੇ ਮੈਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਇਹ ਗੱਲ ਕਈਆਂ ਨੂੰ ਚੁਗੂਗੀ ਮੇਰੀ ਛੋਟੇ ਦਾ ਕੱਥੇ ਕਿੱਧਰ ਨੂੰ ਦੁਰ ਗਏ ਯਾਰ ਅਸੀਂ ਅਸੀਂ ਇੱਜ਼ਤਾਂ ਰੱਖਾਂ ਖਾਣ ਮਰਨ ਵਾਲੇ ਲੋਕ ਜਾਨਾਂ ਦੇਣ ਵਾਲੇ ਲੋਕ ਰਵਾਨੀਆਂ ਕਰਨ ਵਾਲੇ ਲੋਕ ਯਾਰਾ ਅੱਜ ਆਪਣੀਆਂ ਜਿੱਦਾਂ ਅੱਖਾਂ ਸਰਵਾ ਦਾਤੇ ਲਾਦਨਾ ਨੰਗੇ ਹੋਣ ਲਾ ਕੇ ਜਿਸਮ ਵਿੱਚਣ ਲਾ ਕੇ ਯਾਰ ਸਰਫਜ਼ਾਦ ਦੀ ਦਾ ਕੈਨੇਡਾ ਅਮਰੀਕਾ ਅੰਗਲੈਂਡ ਦੀ ਦਾ ਪੈਸਾ ਦੇਖਦਾ ਕੱਲਾ ਯਾਰ ਕੀ ਲੋੜ ਐ ਮੈਂ 200 ਵੀਰ ਤੋਂ ਆਇਆ ਬਾਈ ਹੁ ਤੋਜ ਬੈਠਾ ਸੱਚਾ ਸੂਰਮਾ ਫਿਲਮ ਲਈ ਬੰਦੇ ਨੇ ਹਿੱਟ ਗਈ ਐ 10 ਫਿਲਮਾਂ ਵਾਲੇ ਹੋਰ ਤੇ ਬੰਦੇ ਨੇ ਮਾਰ ਪ੍ਰੋਡਿਊਸਰ ਵੀ ਅਸੀਂ ਪੈਸੇ ਲਾਉਨੇ ਆ 50 ਲੱਖਾਂ ਨਾਲ ਬੰਦੇ ਵੀ ਅਸੀਂ ਆਜਾ ਬਾਈ ਤਿਆਰ ਆ ਫਿਲਮ ਬਣਾ ਜੇ ਇਹਦਾ ਅਰਬਾਂ ਰੁਪਇਆ ਕਮਾ ਕੇ ਮੌੜਨਾ ਬੰਬੇ ਵਜੇ ਜਾ ਕੇ ਓ ਬੰਦਾ ਛੱਡ ਗਿਆ ਆ ਬੰਦਾ ਬਾਹੂ ਸਰ ਮਾਨ ਦਾ ਸੁਣਿਆ ਹੀ ਨਾ ਜੂੰਗੀ ਬੱਕਰੀ ਬਣਾ ਤਾ ਡਾਕਾ ਮਾਰੀ ਹੋਈ ਐ ਬੰਦੀ ਨਾਲ ਹਾਂ ਉਹਨਾਂ ਗੀਤਾਂ ਦਾ ਰਚਿਤਾ ਜੋ ਹੋਰ ਮਹਾਨ ਰਚਨਾਵਾਂ ਬੰਦੇ ਨੇ ਲਿਖੀਆਂ ਉਹਨਾਂ ਦਾ ਮੁੰਡਾ ਭਾਈ ਇਹ ਤੈਨੂੰ ਨੂੰ ਪਤਾ ਵੀ ਨਹੀਂ ਹੋਣਾ ਸ਼ਾਇਦ ਮਾਨ ਮਰਨ ਵਾਲੇ ਦਾ ਸ਼ਰੀਕ ਨੇ ਬਾਲੇ ਗੀਤ ਲਾਇਆ ਉਹਨਾਂ ਦੇ ਸੋ ਭਾਈ ਬੇਤੀ ਇੰਨੀ ਆ ਯਾਰ ਅਗਦਾ ਕਰਤੀ ਜਾਂਦੇ ਆ ਪਿੱਕੀ ਜਾਂਦੇ ਆ ਬਹੁਤ ਚਰਕ ਔਰ ਜਿੰਦਾ ਤੁਰੇ ਫਰਦੇ ਆ ਬਾਈ ਵੀ ਆ ਜੋ ਏ ਨਾਂ ਜਵੀਨਾ ਵੇਚ ਕੇ ਭਜੋ ਏ ਨਾਂ ਭਜੋ ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਪਗਾੜੇ ਹੋ ਕੇ ਕਿੱਥੇ ਢੋਈ ਨਹੀਂ ਮਿਲਣੀ ਜਿੱਥੇ ਮਰਜੀ ਭੱਜੋ ਅਸੀਂ ਕਦੇ ਛੱਡੇ ਨਹੀਂ ਬਾਹਰੇ ਕਹਿ ਦਿੰਦੇ ਆ ਪ੍ਰਬੰਧ ਮਾਣਾ ਸਰਕਾਰਾਂ ਮਾਰੀਆਂ ਨੇ ਅਸੀਂ ਤਾਂ ਜਾਣਦੇ ਆ ਕੰਨੀ ਦਾ ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ ਪ੍ਰਬੰਧ ਨੂੰ ਦੋਸ਼ ਦਿੰਦੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐਸੇ ਸਰਪੰਚੀ ਵੇਲੇ ਗਾਰੂ ਕਿੰਨੇ ਦੀ ਪੀਚੇ ਸਰਪੰਚਾਂ ਤੋਂ ਮੈਂ ਦੱਸੋ 20 20 ਲੱਖ ਦੀ ਦਾਦੂ ਪੀ ਗਏ ਸਰਪੰਚਾਂ ਕੋਲ ਲੋਕ ਆ ਆ ਪਗੜੇ ਪਿੰਡ ਨਸ਼ਾ ਮੁਕਤ ਕਰਨਾ ਨਸ਼ਾ ਵੇਚਣ ਨਹੀਂ ਦੇਣਾ ਪੀਤੀਆਕ ਨਹੀਂ ਛੋਡੇ ਪਿੰਡ ਚੱਲਿਆ ਉਹ ਕੰਮ ਚੱਲਿਆ ਨਹੀਂ ਹਾਂ ਕਸ ਮੈਂ ਮਾਨਸਾ ਗਿਆ ਇੱਕ ਸਪਾਂਸੀ ਚੋਣ ਲੜੇ ਮੁੰਡਾ ਉਹਦੀ ਮੈਂ ਗੱਲ ਸੁਣ ਕੇ ਹਰਾਨ ਰਹਿ ਗਿਆ ਕਹਿੰਦਾ ਭਾਈ ਇਹ ਤੇਰੇ ਮੁਰੇ ਪੂਰੀ 25 ਮਿੰਟ ਗੋਡਸਖ ਬੰਦਾ ਅੰਦਰ 15 ਬੋਤਲਾਂ ਲੈ ਕੇ ਆ ਘਰ ਦੀ ਕੱਢੀਆਂ ਮੈਂ ਗੋਡਸਖ ਵੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਘਾਹ ਨੂੰ ਆ ਉਹ ਕਹਿੰਦਾ ਕਮੈਨ ਲੱਗਣੀਆਂ ਬੰਦੇ ਬੰਦੇ ਆਣ ਉਹਨਾਂ ਨੂੰ ਪਿਆਦਾਂਗੇ ਸਾਡਾ ਕਿਰਦਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜ ਕੇ ਜਾ ਕੇ ਸੀ ਆ ਮੋਤ ਜਿਆਰ ਵੀ ਤੇਰੇ ਸਾਨੂੰ ਗੁਰਦੁਆਰਾ ਭੇਟ ਕੋ ਵੀ ਤਿਆਰ ਆ ਵੀ ਕੋਈ ਕਰਨੀ ਲਿਆ ਮੌਤਰੀ ਆ ਖਾ ਜਾਗੇ ਮਰਨਾ ਕਹਾ ਦੇਖੀਉ ਮਰਾਂ ਕੇ ਜਾਵਾਂਗੇ ਕਹਾ ਦੇਖਾਂਗੇ ਥੋ ਫਾਇਰ ਨਾਲ ਹੀ ਲੜਨੀ ਪੈਣੀ ਆ ਦੇਖੋ ਸਾਰੇ ਤੁਸੀਂ ਪਰਵਾ ਜਿੰਨੇ ਬੰਦੇ ਬੈਠੇ ਹੋ ਕਿੰਨੇ ਕਦ ਨਾਲ ਜਵਾਬ ਦੇ ਦੋ ਤੁਸੀਂ ਸਾਰੇ ਆਪਣੀ ਲਾਹ ਖਾਤਰ ਫਿਰਦੇ ਹੋ ਨਾ ਹਰ ਬੰਦਾ ਢਿੱਡ ਪੇਟ ਭੰਨ ਕੇ ਆਪਣੇ ਬੱਚੇ ਲਈ ਜ਼ਿੰਦਗੀ ਆਉਂਦਾ ਜਦੋਂ ਇਹ ਬੱਚਾ ਜੰਮਦਾ ਉਸ ਦਿਨ ਤੋਂ ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਆਰਾਮ ਤਿਆਗ ਦਿੰਦਾ ਉਹ ਬੰਦਾ ਸਾਰਾ ਤੰਗੀ ਚੱਲਦਾ ਤਕਰੀਬ ਚੱਲਦਾ ਭੁੱਖ ਤੇ ਕਰਦਾ ਉਹ ਸੁਪਨਾ ਹੁੰਦਾ ਮੇਰਾ ਬੱਚਾ ਵਧੀਆ ਪੜ੍ਹੇ ਲਿਖੇ ਵਧੀਆ ਜ਼ਮੀਨ ਜਾਇਦਾਦ ਵਧੀਆ ਘਰ ਬਣਾ ਕੇ ਦੇਵਾਂ ਇਹ ਹੀ ਸੋਚ ਹੁੰਦੀ ਆ ਬੰਦੇ ਦੀ ਉਹ ਛੋਟੀਆਂ ਆਣ ਬਾਂਗੀਆਂ ਨਸਲਾਂ ਦੇ ਲਈ ਪਾਣੀ ਪੀਣ ਯੋਗ ਰਹੂਗਾ ਪਾਣੀ ਵੱਟੂਗਾ ਧਰਤੀ ਜਾਂਦੀ ਰਹੂਗੀ ਹਵਾ ਜਾਂਦੀ ਰਹੂਗੀ ਛੋਟਿਆ ਕਦੇ ਐਨੇ ਬੰਦੇ ਬੈਠਣ ਵਾਲੀ ਆਲਿਓ ਕੋਈ ਬੰਦਾ ਬਾਹ ਖੜੀ ਕਰੇ ਕੋਈ ਜਵਾਬ ਪੜਦੇ ਸਕੂਲਾਂ 'ਚ ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਹੀਂ ਪੜਾਉਣੀ ਚਾਹੀਦੀ ਅੰਗਰੇਜ਼ੀ ਦੀ ਮਾੜੀ ਹਿੰਦੀ ਨਹੀਂ ਮਾੜੀ ਕੋਈ ਬੋਲੀ ਮਾੜੀ ਨਹੀਂ ਐਥੇ ਸਾਰੀਆਂ ਬੋਲ ਸਨਮਾਨਯੋਗ ਆ ਹਰ ਬੋਲੀ ਦੀ ਆਪਣੇ ਥਾਂ ਤੇ ਮਹਾਨਤਾ ਹੈ ਕੋਈ ਬੰਦਾ ਬਾਹਰ ਜੜੀ ਕਰੇ ਵੀ ਮੈਂ ਆਪਣੇ ਜਵਾਬ ਮ ਸਕੂਲ ਜਾ ਕੇ ਪਤਾ ਕਰਦਾ ਮੇਰੇ ਬੱਚੇ ਨੂੰ ਪੰਜਾਬੀ ਸਹੀ ਪੜਾ ਰਹੇ ਹੋ ਕੋਈ ਪਾਬੰਦੀ ਦਾ ਨਹੀਂ ਕੋਈ ਜੁਰਮਾਨਾ ਤਾਂ ਨਹੀਂ ਪੰਜਾਬੀ ਬੋਲਣ ਦੇ ਉੱਤੇ ਉਹਨੂੰ ਇੱਕ ਆਦੂਆ ਸਾਹ ਤੱਕ ਆਉਂਦਾ ਹੈ ਪਹਾੜੇ ਆਉਂਦੇ ਆ ਕਰਿਆ ਇਹ ਜਵਾਨੀ ਕਿਤਾਬ ਖੋਲਦੇ ਹੋ ਵੀ ਕਿਹੜੇ ਇਤਿਹਾਸ ਦੀ ਕਹਾਣੀ ਆ ਰਹੀ ਕਿੱਥੇ ਚੋੜੇ ਜਾ ਰਿਹਾ ਸਾਡੇ ਜਵਾਨ ਕ ਦੱਸੋ ਪਿੰਡ ਵਾਲਿਓ ਇਹ ਅੰਲੀ ਵਾਲੇ ਜਵਾਨ ਦਾ ਪੜਦੇ ਨੇ ਮੁੰਡੇ ਕੁੜੀਆਂ ਪੋਪਾ ਪੋਤੀ ਭਤੀਜਾ ਭਤੀਜੀ ਕੋਈ ਤਾਂ ਪੜਦਾ ਹੀ ਹੋਣਾ ਦੱਸੋ ਭਾਈ ਕੋਈ ਤੇ ਨਸਲਾਂ تیار ਹੋ ਰਹੀਆਂ ਨਸਲਾ ਸੁਢੀ ਪਨੀਰੀ ਪੀੜੀ ਤੁਰੱਖਾ ਕਿਨੇ ਸੋਰਾ ਸਾਵਣਾ ਉਹਨੇ ਸਮੇਂ ਜਾ ਕੇ ਥੋੜੀ ਜ਼ਿੰਮੇਵਾਰੀ ਚੱਕਣੀ ਆ ਉਥੇ ਕੋਈ ਬੰਦਾ ਹੀ ਨਹੀਂ ਜਾਂਦਾ ਹੱਦ ਹੋ ਗਈ ਯਾਰ ਫਿੱਸਾ ਭਰ ਦੋ 2-2 4-4 ਲੱਖ ਰੁਪਏ ਸਕੂਲਾਂ ਦੀਆਂ ਬੰਨਾਂ ਦੇ ਜਿਹੜਾਦ ਨੂੰ ਤੜਕੀ ਮੁੜ ਕੇ ਪਤਾ ਨਹੀਂ ਕਿਹੜੇ ਕੰਮ ਜਦ ਇਹ ਲੀਡਰਾਂ ਦਾ ਫੋਨ ਆ ਜੇ ਨਾ ਵੀ ਕੱਲ ਨੂੰ ਰਹਿਦੀ ਐ ਸਾਰਾ ਪੰਤੁੰਨ ਕੇ ਬੱਸਾਂ ਭਰ ਕੇ ਲਿਜਾਓਗੇ ਕਿੱਥੇ ਲੋੜ ਆ ਆਪਣੇ ਭੈਕਾਂ ਆਪਣੇ ਜਵਾਕਾਂ ਮਗਰ ਜਾਣ ਦੀ ਉਥੇ ਜਾਂਦਾ ਹੀ ਨਹੀਂ ਭਾਈ ਸ਼ੁਕਰਾਵੋ ਗੱਲਾਂ ਬਹੁਤ ਆ ਚਾਹਿਆ ਪ੍ਰਤੱਖਰੀ ਜਾ ਕੇ ਸਮਾਂ ਸਾਨੂੰ ਬਹੁਤ ਹੋ ਗਿਆ ਅੱਜ ਵੀ ਹੋਣ ਲੱਗ ਜਦੇ ਇੰਨਾ ਚਿਰ ਵੀ ਅਸੀਂ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ ਐਸੇ گاਉਣ ਵਾਲੀ ਆਈ ਹੁੰਦੀ ਨਾ ਕੋਈ ਤੇ ਜਾਂ ఆర్ਕੈਸਟਰਾ ਲਾਈ ਹੁੰਦੀ ਚਾਹੇ ਰਾਤ ਤੱਕ ਖੜਾਈ ਰੱਖਦੇ ਐ ਐਦਾਂ ਜਾ ਕੇ ਉਹ ਕਾਇ ਖੜੇ ਰਹਿੰਦੇ ਕੋਈ ਉਹ ਦੇਖਦੇ ਇਹੀ ਤੂਫਾਨ ਤਾਂ ਸਾਡਾ ਸਹੀ ਗੱਲ ਦੇ ਉੱਤੇ ਹੱਕ ਦੇ ਉੱਤੇ ਸੱਚ ਦੇ ਉੱਤੇ ਖੜਨੋਂ ਹਟ ਕੇ ਲੜਨੋਂ ਹਟ ਗਏ ਕਦੇ ਇਹ ਨਾ ਹੋਵੇ ਪੰਜਾਬੀਓ ਇਹ ਆਉਣ ਵਾਲੀਆਂ ਨਸਲਾਂ ਦੇ ਅਸੀਂ ਕਾਪਲ ਬਣ ਗਏ ਆ ਉਹ ਸਾਨੂੰ ਇਤਿਹਾਸ ਲਿਖੇ ਕਿ ਇੱਕ ਪੀੜੀ ਸੀਗੀ ਕਦੇ ਯੋਧੇ ਹੋਏ ਇਸ ਕੌਮ ਦੇ ਅੰਦਰ ਉਹਨੇ ਆਪਣੀਆਂ ਆਉਣ ਵਾਲੀਆਂ ਨਸਲਾਂ ਖਾਤਰ ਜਾਨਾਂ ਕਰਵਾਣ ਕਰਤੀਆਂ ਤੇ ਉਸ ਤੋਂ ਬਾਅਦ ਵਾਲੇ ਆਏ ਕੁੰਡੇ ਲਾਇ ਘਰਾਂ 'ਚ ਬਣ ਗਏ ਵੀ ਮੌਤ ਨਾ ਆਜੇ ਪਰਚਾ ਨਾ ਹੋ ਜੇ ਜੇਲ੍ਹ ਨਾ ਹੋ ਜੇ ਉਹ ਇੱਥੇ ਮਹਾਨ ਆ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਹਿੰਦੇ ਕੋਈ ਸੀਐਡੀ ਆ ਨਾਂ ਲਿਖਦਾ ਫਿਰਦਾ ਬੰਦੇ ਹਾਲੇ ਅਸੀਂ ਐਨੇ ਜੀ ਦਸੰਬਰ ਜਾਂਨੇ ਵੀ ਹੈ ਸੀ ਦੇ ਨਾਮ ਲਿਖ ਕੇ ਲੈ ਗਿਆ ਹੋਰ ਨਾਂ ਨਮਾ ਜਦ ਪੈ ਦੇ ਹੁਣ 3 ਦਸੰਬਰ ਤੋਂ ਪਹਿਲਾਂ ਹੁਣ ਨਾਂ ਵੀ ਲਿਖਣਗੇ ਲਿਸਟਾਂ ਵੀ ਬਣਾਉਣਗੇ ਕਿਸੇ ਨੂੰ ਸੀਆਈ ਵਾਲਾ ਫੋਨ ਆਊਗਾ ਕਿਸੇ ਨੂੰ ਡੀਐਸਪੀ ਕਰੂ ਕਿਸੇ ਨੂੰ ਐਸਪੀ ਕਰੂ ਮੇਰਾ ਸੱਚੋ ਕਰੂਗਾ ਕਰਨਗੇ ਹੁਣ ਤੁਸੀਂ ਸੋਚ ਲਓ ਵੀ ਇਹਨਾਂ ਦਾ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਹੈ ਕਿ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਸਲਾਂ ਨੂੰ ਬਚਾਉਣਾ ਤੁਹਾਡੇ ਕੋਲ ਇਹ ਦੋ ਰਾਹ ਆ ਮਾਂਗੋ ਜਦੋਂ ਤੁਸੀਂ ਨਹੀਂ ਜਾਂਦੇ ਅਸੀਂ ਤਾਂ ਜਾਵਾਂਗੇ ਬਈ ਬਚਾਂਗੇ ਬਚਤਨ ਨੂੰ ਦੇਖੀ ਜੂ ਕੀ ਹੋਊਗਾ ਨਹੀਂ ਜਾਂਦੇ ਆਪਾਂ ਚਲੋ ਘਰੇ ਵਾ ਜਾਂਦੇ ਫੇਰ ਮੱਕੰਦਾ ਉੜਾ ਹੈਗਾ ਫੇਰ ਜੇਰਾ ਮੰਨ ਹੋ ਜਾਣ ਗਿਆ ਇਹ ਇਹ ਲੜਾਈ ਜਿਹੜੀ ਇਹ ਲੜਾਈ ਮੁੜ ਕੇ ਵਾਰ-ਵਾਰ ਨਹੀਂ ਇਹ ਲੜਾਈ ਖੜੀ ਹੁੰਦੀ ਹੁੰਦੀ ਵਾਰ-ਵਾਰ ਨਹੀਂ ਲੋਕ ਉੜਦੇ ਹੁੰਦੇ ਸਾਡੇ ਕੋਲੇ ਮੌਕਾ ਬਣਿਆ ਅਸੀਂ ਤੁਹਾਡੇ ਨਾਲ ਖੜੇ ਆਂ ਮਾਹੌਲ ਬਣਿਆ ਗੰਗਾ ਨਗਰ ਤੋਂ ਭੀਖਾ ਨੇਰ ਤੋਂ ਲੈ ਕੇ ਸਾਰਾ ਹਵਾਲ ਫਾਇਲਕਾ ਲੋਹੀਪੁਰ ਫਰੀਦਕੋਟ ਮੋਗੇ ਤੋਂ ਲੈ ਕੇ ਬਟੰਡਾ ਸੰਦੂਰ ਸਾਰੇ ਜ਼ਿਲ੍ਹਿਆਂ ਦੇ ਲੋਕ ਆ ਰਹੇ ਆ ਹਿਦਾਨੇ ਵਾਲਿਓ ਉੱਠੋ ਮੇਰਾ ਵੀਰ ਯਾਰਾ ਜੰਨ ਤਰੀਕ ਨੂੰ ਜਿਹੜਾ ਸਮਾਂ ਤੇ ਸਥਾਨ ਹੋਊਗਾ ਤਾ ਆਪ ਦਾ ਦੱਸਦਾ ਕਿ ਕਿੱਥੋਂ ਆਪਾਂ ਤੁਰਨਾ ਹੈ ਕਿੱਥੋਂ ਆਪਾਂ ਬੰਦ ਕਰਨਾ ਜਿਵੇਂ ਤੁਹਾਡੇ ਕੇ ਬਾਰ ਬਾਰ ਇਹ ਗੱਲਾਂ ਆ ਆਖੀਆਂ ਦੱਸ ਕਿਆਂ ਬੁਲਾ ਰਹੇ ਨੇ ਵੀ ਇਹ ਇਹਨਾਂ ਦੇ ਕਾਨੂੰਨ ਪਾਸ ਹੋ ਗਏ ਜੀ ਜੀ ਦੇ ਪੰਜਾਬ ਪੋਲੂਸ਼ਨ ਬੋਰਡ ਤੇ ਸੈਂਟਰਲ ਪੋਲੂਸ਼ਨ ਬੋਰਡ ਤੇ ਵੀ ਪਾਈਏ ਬੰਦ ਕਰੋ ਇਹ ਗਰ ਕਾਨੂੰਨੀ ਹੈ ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਵਿਰੋਧੀ ਧਿਰ ਦੇ ਵਿੱਚ ਵੀ ਹੋ ਕੇ ਬੋਲਦਾ ਰਿਹਾ ਕਿ ਜਰਾਂ ਪਾਕੀਆਂ ਦਰਿਆਵਾਂ ਧਰਤੀਆਂ ਦਾ ਜਰਾਂ ਪਾਤੀਆਂ ਉਹ ਅੱਜ ਵੀ ਬੋਲੀ ਜਾਂਦਾ ਸੀਗਾ 4 ਦਿਨ ਪਹਿਲਾਂ ਕਿ ਸਟੇਜ ਦੇ ਉੱਤੇ ਖੜਾ ਕਿ ਸਾਡੇ ਦਰਿਆਵਾਂ ਯਾਰ ਪਾਤੀ ਸਾਨੂੰ ਮਾਰਦਾ ਯਾਰਾਂ ਪਾ ਕੇ ਕੋ ਪਾਲਿਆ ਮਾਨ ਸਾ ਤੇਰੇ ਕੋਲੇ ਪਾਵਨ ਰਾਜ ਕਾਨੂੰਨਾਂ ਸੰਸਦ ਸਰਕਾਰ ਐ ਬੰਦ ਕੀਨੇ ਕਰਨਾ ਉਹ ਅੱਜ ਵੀ ਉਹੀ ਪਤਾ ਨੂੰ ਲੱਗੀ ਨਹੀਂ ਤਾ ਪਤਾ ਵੀ ਮੈਂ ਮੁੱਖ ਮੰਤਰੀ ਉਹ ਸਮਝਦੇ ਨਹੀਂ ਮੈਂ ਮੁੱਖ ਮੰਤਰੀ ਸ਼ਰਮੰਤਾਂ ਲੱਗੀ ਜਾਂਦਾ ਉਹਨੂੰ ਆਪਣੀ ਪਾਵਰ ਦਾਸ ਦਾ ਹੀ ਪਤਾ ਬਾਈ ਜੈਸ਼ਾ ਦਿੱਲੀ ਆ ਦੇ ਖੋਖਾਲੀ ਹੁਣ ਤਾਂ ਜਦ ਕਰਪ ਜੇ ਕੱਢੇ ਪਏ ਆ ਸੋ ਭਰਾਵੋ ਆਪਾਂ ਲੋਕ ਲਹਿਰ ਬਣਾਈ ਆਪਾਂ ਦਿੱਲੀ ਮੋਰਚਾ ਫਤਿਹ ਕਰ ਲਿਆ ਜਦੋਂ ਲੋਕ ਉੱਠਦੇ ਆ ਵੱਡੀਆਂ-ਵੱਡੀਆਂ ਹਕੂਮਤਾਂ ਝੁੱਕ ਜਾਂਦੀਆਂ ਨੇ ਆਪਾਂ ਲੋਕ ਲਹਿਰ ਬਣਾਈ ਜੀਰਾ ਫੈਕਟਰੀ ਉਹ ਲੋਕ ਜੋ ਪਸੂ ਮਾਰਨ ਲੱਗੇ ਲੋਕ ਮਾਰਨ ਲੱਗੇ ਸਾਰੇ ਪੁਰਾਂ ਚੋ ਜਿਹੜਾ ਟਿਕਣ ਲੱਗੀ ਉਦੋਂ ਉੱਥੇ ਪੂਰਾ ਪੰਜਾਬ ਕਹਣਾ ਹੋਇਆ ਜੀਰਾ ਫੈਕਟਰੀ ਬੰਦ ਹੋ ਗਈ ਆ ਸੋਡੇ ਤੇ ਭੁੰਦਰੀ ਪਿੰਡ ਮੋਰਚਾ ਲੱਗਿਆ ਹੋਇਆ ਫੈਕਟਰੀ ਦੇ ਖਿਲਾਫ ਆ ਰਾਜਪੂਤਾ ਕਹੜਾੜੀ ਲੱਗਿਆ ਹੋਇਆ ਮੁਸ਼ਕਾਵਾਦ ਲੱਗਿਆ ਹੋਇਆ ਖਾੜੇ ਲੱਗਿਆ ਹੋਇਆ ਜਿਤਨਾ ਕੋਲੇ ਉਹ ਨਵੀਆਂ ਫੈਕਟਰੀਆਂ ਯਾਰਾ ਬੋਣ ਵਾਲੀਆਂ ਹੋਰ ਲਾਈ ਜਾਂਦੇ ਆ ਉਹਦੇ ਖਿਲਾਫ ਲੋਕ ਮੋਰਚੇ ਖੁੱਲ੍ਹੇ ਬੈਠੇ ਆ ਜੇ ਆਪਾਂ ਆ 9 ਕਰੋੜ ਬੰਦ ਰੋਗੇ ਕਰਕੇ ਕਾਮਯਾਬ ਹੋ ਗਏ ਤਾਂ ਸਾਰਾ ਸ਼ੁਰੂ ਹੋ ਜਾਣਾ ਪੰਜਾਬ ਦੇ ਵਿੱਚ ਆ ਜਿੰਨੀਆਂ ਡੈਂਗਾ ਜਿੰਨੀਆਂ ਕੈਮੀਕਲ ਕਾਉਣ ਵਾਲੀਆਂ ਆ ਇਹ ਪੂਰੇ ਦੱਖਣ ਭਾਰਤ ਤੇ ਬੰਦ ਆ ਕਿਤੇ ਨਹੀਂ ਚੱਲ ਦੇਣਾ ਤੇ ਸਾਡੇ ਜਾਣ ਬੁੱਝ ਕੇ ਸਾਨੂੰ ਚਾਰ ਸਪਿਰ ਦੇ ਵਿੱਚ ਸੁੱਖ ਨੇ ਕਿਹਾ ਸੀ ਕਿ ਅੱਜ ਲੱਗੀ ਅਗ ਲਾਈ ਹੋਈ ਆ ਲਾਂਗੂ ਲਾਇਆ ਹੋਇਆ ਪੰਜਾਬ ਨੂੰ ਚਾਰ ਸਪਿਰੋਂ ਚਿੱਟਿਆਂ ਨਾਲ ਵਰਮਾਨੀ ਜਵਾਨੀ ਸਾਡੀ ਬਰਬਾਦ ਕੀਤੀ ਜਾ ਰਹੀ ਹੈ ਔਰ ਨਾ 11 5000ਆਂ ਦੇ ਪ੍ਰਵਾਹ ਸਾਡੇ ਕੋਲ ਆਏ ਜਾ ਰਹੇ ਨੇ ਪੁੱਢੀ ਸਾਡੀ ਮਾਰੀ ਜਾ ਰਹੀ ਆ ਇਤਿਹਾਸ ਸਾਡਾ ਕਾਪ ਦੇ ਵਿੱਚੋਂ ਮਲਾਵਟ ਕਰਕੇ ਖਤਮ ਕੀਤਾ ਜਾ ਰਿਹਾ ਸਾਡੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਖੁਰਦ-ਵੁਰਦ ਕੀਤੀਆਂ ਜਾ ਰਹੀਆਂ ਨੇ ਇਹ ਚਾਰ ਫੇਰੋਂ ਆਪਾਂ ਕਰੇ ਹੋਇਆ ਭਰਾਓ ਸਮਝ ਲੋ ਇਹ ਗੱਲ ਸੋ 3 ਤਰੀਕ ਨੂੰ ਬਈ ਇਹ ਆਦੀ ਆ ਰਹੇ ਹੁਣ ਤੁਸੀਂ ਸਾਨੂੰ ਫੇਰੋਂ ਭਰੋਸਾ ਦਿਓ ਬਈ ਅੱਜ ਕੋ ਬੋਟਾ ਨਹੀਂ ਲੈਣ ਆਏ ਯਾਰ ਬੋਟਾ ਮੰਗਣ ਦੀ ਖਾਤਰ ਅਡੇ ਕੋਲੇ ਫਰਿਆਦ ਕਰਨ ਆਏ ਆ ਅਸੀਂ ਨਸਲਾਂ ਇਸ ਪੰਜਾਬ ਦੀ ਸਭਿਆਤਾ ਨੂੰ ਬਚਾਉਣ ਲਈ ਤੁਰਿਆ ਤੇ ਸਭਿਆਤਾਵਾਂ ਜਿਹੜੀਆਂ ਪਾਣੀ ਦੇ ਉੱਤੇ ਹੀ ਪੈਦਾ ਹੁੰਦੀਆਂ ਨੇ ਪਾਣੀ ਦੇ ਉੱਤੇ ਹੀ ਵਧਦੀਆਂ ਫੁੱਲਦੀਆਂ ਨੇ ਇਹ ਸਾਡੇ ਦਰਿਆਵਾਂ ਦੇ ਸੱਭਿਆਤਾ ਬਣੀ ਸੀਗੀ ਜਿੰਨੀਆਂ ਵੀ ਸੱਭਿਆਤਾਵਾਂ ਦਾ ਇਤਿਹਾਸ ਕਰੋ ਸਾਰੀਆਂ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਨਦੀਆਂ ਪਾਣੀਆਂ ਦੇ ਕੰਢਿਆਂ ਦੇ ਉੱਤੇ ਹੀ ਕਲੀਆਂ ਵਧੀਆਂ ਨੇ ਤੇ ਇਹ ਸੱਭਿਆਤਾ ਜਮਾ ਪਾਣੀ ਮਾਰ ਲਿਆ ਬਾਈ ਆ ਕਾਲਜ ਦੀ ਰਿਪੋਰਟ ਚੱਲ ਰਹੀ ਹੈ ਕਿ ਐਨਕੀ 18 ਫੁੱਟ 20 ਫੁੱਟ ਪਾਣੀ ਘੱਟ ਗਿਆ ਦਰਿਆਵਾਂ ਦੇ ਵਿੱਚ ਪਿੱਛੇ ਵੀ ਹਾਦਸੇ ਮਾਰੇ ਤੂੰ ਸੋਚੋ ਯਾਰ ਹਰ ਬੰਦਾ ਬੰਦਾ ਸੱਚੀ ਗੱਲ ਪਹੁੰਚਦਾ ਪਰਮਾਤਮਾ ਨੂੰ ਹੱਲ ਨਾ ਜਾਣ ਕੇ ਕਹਿੰਦਾ ਇਹਨੇ ਤੁਸੀਂ ਲੋਕ ਬੈਠੇ ਹੋ ਰਾਤ ਨੂੰ ਨੀਂਦ ਨਹੀਂ ਆਉਂਦੀ ਭਾਈ ਵੀ ਇਹ ਪੜੋਂਗਾ ਕੋਈ ਬੰਦਾ ਸਮਝ ਨਹੀਂ ਰਿਹਾ ਗੱਲ ਨੂੰ ਯਾਰ ਇੰਨਾ ਸੰਨਪਾਰ ਦੇ ਫਿਰਦੇ ਆ ਰੌਲਾ ਪਾਉਂਦੇ ਫਿਰਦੇ ਆ ਰਾਤ ਨੂੰ ਮੜੀਏ ਅੱਖ ਨਹੀਂ ਦੀ ਆਦਾ ਪਾਸੇ ਮਾਰ ਕੇ ਫਿਰ ਬਾਕੀ ਸਮਾਂ ਲੰਘਦਾ ਸੋਚਾਂ ਦਿਮਾਗ ਘੁੰਮਣ ਕੇ ਰਹੀ ਆ ਹੀ ਚੱਲੀ ਜਾਂਦੀ ਆ ਵੀ ਇਹ ਆ ਵੀ ਫਸਾ ਖਤਮ ਹੋ ਗਿਆ ਆ ਵੀ ਐ ਹੋ ਗਿਆ ਰੋਜ਼ ਕੋਈ ਚੰਗਾ ਠੰਡਾ ਬੁੱਲਾ ਤਾਂ ਕੋਈ ਪੰਜਾਬ ਵਾਲਾ ਆਉਂਦਾ ਹੀ ਨਹੀਂ ਯਾਰ ਪੱਤੀਆਂ ਹਵਾਵਾਂ ਪੱਤੀਆਂ ਨੇ ਨਹੀਂ ਆਉਂਦੀਆਂ ਨੇ ਜਦੋਂ ਹੀ ਕੋਈ ਗੱਲ ਸੁਣਦੇ ਆ ਆ ਹੋ ਗਿਆ ਆ ਹੋ ਗਿਆ ਉਨੀ ਚਿੰਤਾ ਲੱਗਦੀ ਆ ਵੀ ਆ ਕੀ ਬਣੋ ਸਾਡੇ ਲੋਕਾਂ ਦਾ SO ਚੱਲਿਆ ਸਾਡੇ ਭਾਰਤੀ ਸਾਜਣ ਸਿੱਧੂਪੁਰ ਦੇ ਬਜ਼ੁਰਗ ਬੰਦਾ ਕੈਂਸਰ ਦਾ ਮਰੀਜ਼ ਐ 26 ਨਵੰਬਰ ਨੂੰ ਮਰਨ ਵਾਲਤ ਤੇ ਬੈਠਿਆ ਇਕ ਸਾਦੀ ਗੰਦ ਤਾਂ ਬਜ਼ੁਰਗ ਵਾਸਤਾ 70 ਸਾਲ ਤੋਂ ਉੱਤੇ ਦੀ ਉਮਰ ਆ ਉਹ ਵੀ ਮਰੀਜ਼ ਹੋਵੇ ਕੈਂਸਰ ਦਾ ਮੁਰਜੇ ਤਾਂ ਨਹੀਂ ਉੜਦਾ ਬੰਦਾ ਕਿ ਉਹ ਮਰਨ ਲਈ ਸਾਡੇ ਜਿੱਥੇ ਬੈਠੂਗਾ ਬਾਹਰ ਤੇ ਜੇ ਅਸੀਂ ਉੱਥੇ ਵੀ ਦੇਖਾਂ ਕਿੰਨੇ ਕੁ ਬੰਦੇ ਸਾਡੇ ਜਾਣਗੇ ਐਸੇ ਜੀ ਆਪਣੇ ਖਾਤਰ ਲੜਨ ਦਾ ਮਨ ਤਿਆਰ ਨਹੀਂ ਉਹ ਸਾਡੀਆਂ ਨਸਲਾਂ ਫਸਲਾਂ ਸਾਡੀ ਕਿਸਾਨੀ ਸਾਡੇ ਮਜ਼ਦੂਰਾਂ ਨੂੰ ਬਚਾਉਣ ਖਾਤਰ ਬੈਠਾ ਬਣਾਉਂਦੇ ਸੋ ਆਹ ਯਾਰੇ ਮਸਲੇ ਸਾਰੇ ਸਾਂਝੇ ਨੇ ਬਾਈ ਕਿਸਾਨੀ ਦਾ ਹੋਵੇ ਮਜੂਰਾ ਦਾ ਹੋਵੇ ਪਾਣੀ ਦਾ ਹੋਵੇ ਬੁੱਲੀ ਦਾ ਹੋਵੇ ਸੋ ਆਪਾਂ ਤਨ ਤਰੀਕ ਰੋਇ ਐਲੀਫੈਂਟ ਵਾਲੋ ਜਿਹੜਾ ਬੰਦਾ ਆਉਗਾ ਦਿਲੋਂ ਸੋਚ ਕੇ ਆਊਗਾ ਆਪਣੇ ਨਾਲ ਪੰਜ ਪੰਜ ਸੱਤ ਸੱਤ ਬੰਦੇ ਲੈ ਕੇ ਆਊਗਾ ਉਹ ਪ੍ਰਮਾਤਮਾ ਨੂੰ ਵਾਹਿਗੁਰੂ ਨੂੰ ਹਾਜ਼ਰ ਨਾਲ ਜਾਣ ਕੇ ਜਿਹੜੋ ਜਿਹੋ ਬਾਹ ਖੜੀ ਕਰਕੇ ਇਥੋਂ ਗਿਰੋ ਜਾਵਾ ਵੀ ਪਾਇਆਸੀ ਤੁਹਾਡੇ ਨਾਲ ਤੁਹਾਂਗੇ ਉਹ ਬੰਦਾ ਬਾਹ ਖੜੀ ਕਰੋ ਜਿਹੜਾ ਸੱਤ ਜਿ ਬੈਠ ਕੇ ਤਾਂ ਸੁੱਤੀ ਜਾਊਗਾ ਜਾਂ ਘਰੇ ਬੱਕਾ ਰੂਗਾ ਰੋਟੀਆਂ ਪਾੜੀ ਜਾਊਗਾ ਉਹ ਵਰ ਸਾਨੂੰ ਝੂਠਾ ਵਲਾਸਾ ਦੇ